ਤਰਨਤਾਰਨ ਦੇ ਪਿੰਡ ਮੱਲੀਆਂ ਦੇ ਨਜ਼ਦੀਕ Scorpio ਗੱਡੀ ਤੇ ਸਵਾਰ ਨੌਜਵਾਨਾਂ ਤੇ ਸਵਿਫਟ ਕਾਰ ਸਵਾਰ ਵਿਅਕਤੀਆਂ ਦੇ ਵੱਲੋਂ ਗੋਲੀਆਂ ਤੇ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਹਮਲੇ ਦੇ ਵਿੱਚ Scorpio ਗੱਡੀ ਦੇ ਵਿੱਚ ਸਵਾਰ ਦੋ ਨੌਜਵਾਨ ਜ਼ਖਮੀ ਹੋਏ ਨੇ। ਜ਼ਖਮੀ ਨੌਜਵਾਨਾਂ ਦੀ ਪਛਾਣ ਗੁਰਪ੍ਰੀਤ ਸਿੰਘ ਅਤੇ ਅਰਸ਼ਦੀਪ ਸਿੰਘ ਦੇ ਵਜੋਂ ਹੋਈ ਹੈ। ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਹਾਲਾਂਕਿ ਦੂਸਰੇ ਪਾਸੇ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਦੇ ਵਿੱਚ ਜੁਟ ਚੁੱਕੀ ਹੈ ਅਤੇ ਕਿਹਾ ਗਿਆ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ।
ਕੀ ਗੱਲਬਾਤ ਹੋਈ ਹੈ ਜੀ?
ਮੇਰਾ ਨਾਮ ਹਰਭੇਜ ਸਿੰਘ, ਪਿੰਡ ਮੇਰਾ ਕੱਦਗਿੱਲ ਆ। ਮੇਰਾ ਬੇਟਾ ਮੈਂ ਸਾਥੀ ਨਾਲ ਇੱਥੇ ਤਰਨਤਾਰਨ ਆਇਆ ਸੀ ਆਪਣੀ ਭੂਆ ਜੀ ਦੇ ਘਰੇ, ਤੇ ਮਲੀਏ ਲਾਗੇ ਕੋਈ ਅਣਪਛਾਤੇ ਲੋਕਾਂ ਨੇ ਉਹਦੇ ਤੇ ਗੋਲੀਆਂ ਨਾਲ ਕਾਤਲਾਨਾ ਹਮਲਾ ਕਰ ਦਿੱਤਾ। ਉਹਦੇ ਇੱਕ ਸਾਥੀ ਦੇ ਹੱਥ ਵਿੱਚ ਗੋਲੀ ਲੱਗੀ, ਇੱਕ ਦੇ ਸਿਰ ਵਿੱਚ ਲੱਗੀ, ਤੇ ਉਹ ਆਪ ਮਾਲਕ ਦੀ ਕਿਰਪਾ ਦੇ ਨਾਲ ਬਚਾਅ ਹੋਇਆ, ਉਹਨਾਂ ਦੀ ਜਾਨ ਹੀ ਬਚੀ ਆ, ਬਾਕੀ ਕਸਰ ਕੋਈ ਨਹੀਂ ਛੱਡੀ। ਤੇ ਬੜਾ ਜ਼ਿਆਦਾ ਅੰਨਾ ਕਾਨੂੰਨ ਆਏ ਤੇ ਜਿਹੜੀ ਆਣ ਕੇ ਵੇਖੋ, ਜਿਹੜੇ ਬੰਦੇ ਤੇ ਏਡਾ ਵੱਡਾ ਕਾਤਲਾਨਾ ਹਮਲਾ ਹੋਇਆ ਅਣਪਛਾਤੇ ਲੋਕਾਂ ਵੱਲੋਂ, ਉਸ ਬੰਦੇ ਦੀ punjab police ਵੱਲੋਂ ਹੈਲਪ ਕਰਨ ਦੀ ਜਗ੍ਹਾ ਉਸ ਬੰਦੇ ਨੂੰ ਐਸਐਚਓ ਸਿਟੀ ਹਸਪੀਟਲ ਦੇ ਵਿੱਚੋਂ ਚੱਕ ਕੇ ਲੈ ਗਿਆ ਕਿ ਮੈਂ ਇਹਦੀ ਇਨਕੁਆਇਰੀ ਕਰਨੀ। ਦੇਖੋ ਜੀ, ਇਹ ਟਾਈਮ ਇਨਕੁਆਇਰੀ ਦਾ ਕਿ ਜਾਂ ਪਬਲਿਕ ਦੀ ਹੈਲਪ ਕਰਨ ਦਾ? ਇਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ, ਐਸਐਸਪੀ ਤਰਨਤਾਰਨ ਤੋਂ ਪੁਰਜੋਰ ਬੇਨਤੀ ਕਰਕੇ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਦੀ ਰੱਖਿਆ ਕੀਤੀ ਜਾਵੇ, ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਨਤਾ ਤੋਂ ਇਹਨਾਂ ਪੁਲਿਸ ਦਾ ਭਰੋਸਾ ਨਾ ਉੱਠ ਸਕੇ।
ਪਹਿਲਾਂ ਵੀ ਤੁਹਾਡੇ ਤੇ ਕੋਈ ਹਮਲਾ ਹੋਇਆ ਤੁਹਾਡੇ ਬੱਚੇ ਤੇ ਜਾਂ ਕੋਈ
ਹਾਂਜੀ, ਸਾਡੇ ਬੱਚੇ ਦੇ ਪਹਿਲਾਂ ਵੀ ਸਾਡੇ ਘਰੇ ਕਾਤਲਾਨਾ ਹਮਲੇ ਹੋ ਚੁੱਕੇ ਆ, ਉਹਦੀਆਂ ਐਫ ਆਈ ਆਰਾਂ ਦਰਜ ਹਨ, ਕੋਈ ਗ੍ਰਿਫਤਾਰੀ ਅੱਜ ਤੱਕ ਕਿਸੇ ਪੁਲਿਸ ਵੱਲੋਂ ਨਹੀਂ ਕੀਤੀ ਗਈ। ਹਰ ਜਗ੍ਹਾ ਤੇ ਉਸ ਟਾਈਮ ਤੇ ਵੀ ਦਰਖਾਸਤਾਂ ਦਿੱਤੀਆਂ ਗਈਆਂ ਸੀ।
ਕੋਈ ਰੰਜਿਸ਼ ਹੈਗੀ, ਕੋਈ ਪੁਰਾਣੀ ਰੰਜਿਸ਼ ਕੋਈ?
ਰੰਜਿਸ਼ ਦਾ ਸਾਨੂੰ ਅਣਪਛਾਤੇ ਲੋਕਾਂ ਵੱਲੋਂ ਹਮਲਾ, ਇਹ ਅਣਪਛਾਤੇ ਜਿਹੜੇ ਲੋਕ ਆ ਉਹ ਧਮਕੀਆਂ ਦਿੰਦੇ ਆ। ਰੰਜਿਸ਼ ਦਾ ਤੇ ਤੁਸੀਂ ਆਪ ਹੀ ਸਿਆਣੇ ਜੇ, ਰੰਜਿਸ਼ ਤੇ ਆਪ ਹੀ ਲੋਕ ਰੱਖੀ ਜਾ ਰਹੇ ਆ, ਕੀ ਪਤਾ ਕੀ ਇਹਨਾਂ ਲੋਕਾਂ ਦਾ ਵਿਗਾੜਿਆ ਹੈ।
ਕੀ ਬੱਚੇ ਤੁਹਾਡੇ ਦਾ ਨਾਂ ਕੀ ਹੈ?
ਨਾਂ ਜਗਰੂਪ ਸਿੰਘ ਹੈ ਜੀ ਉਹਦਾ।
ਤੇ ਜਿਹੜੇ ਨਾਲ ਦੇ ਸਾਥੀ ਜ਼ਖਮੀ ਹੋਏ ਉਹਨਾਂ ਦਾ ਕੀ ਹੈ?
ਉਹਦਾ ਨਾਂ ਇੱਕ ਗੁਰਪ੍ਰੀਤ ਸਿੰਘ ਗੋਪੀ ਆ ਮੁੰਡਾ। ਹਾਂਜੀ। ਤੇ ਦੂਜਾ ਮੁੰਡਾ ਬੱਬੂ ਆ, ਹਾਂ, ਅਰਸ।
ਤੇ ਦੂਜਾ? ਤੇ ਇਹ ਉਹ ਬ- ਠੀਕ ਹੈ ਜਾਨ ਆਪਣੇ?
ਹਾਂ, ਠੀਕ ਹੈ ਜੀ, ਜਾਨ ਤੇ ਬਾਪੂ ਦੀਪ ਸਿੰਘ ਸ਼ਹੀਦ ਦੀ ਕਿਰਪਾ ਦੇ ਨਾਲ ਬਚੀ ਆ, ਬਾਕੀ ਇਹਨਾਂ ਵੱਲੋਂ ਕੋਈ ਕਸਰ ਨਹੀਂ ਜੀ।
ਤੇ ਬੰਦਿਆਂ ਨੂੰ ਕੋਈ ਪਤਾ ਲੱਗਾ ਵੀ ਕਿਹੜੇ ਬੰਦੇ ਹੋ?
ਬੰਦੇ ਅਣਪਛਾਤੇ ਆ ਜੀ, ਪਤਾ ਲਾਵਾਂਗੇ, ਪਤਾ ਲੱਗੂਗਾ। ਬਾਕੀ ਇਹ punjab police ਪਤਾ ਲਾਉਣ ਦੀ ਜਗ੍ਹਾ ਸਾਡੇ ਪਰਿਵਾਰ ਤੇ ਦਬਾਅ ਬਣਾ ਰਹੀ ਹੈ ਜੀ।
ਸਰ, ਕੀ ਗੱਲਬਾਤ ਹੋਈ ਅੱਜ? ਇੱਕ ਮਿੰਟ ਯਾਰ।
ਇੱਥੇ ਕੋਈ ਕਦਗਲ ਦੇ ਲਾਗੇ ਪੰਪ ਹੈਗਾ ਸਰਵਿਸ ਸਟੇਸ਼ਨ, ਉੱਥੇ ਕੋਈ ਫਾਇਰਿੰਗ ਇੰਸੀਡੈਂਟ ਹੋਇਆ, ਉਸ ਰਿਲੇਟਡ ਅਸੀਂ ਆਏ ਹਾਂ। ਜੋ ਵੀ ਕਾਰਵਾਈ ਬਣਦੀ ਹੋਈ ਕੀਤੀ ਜਾਵੇਗੀ।
ਕਿਹੜੇ ਬੰਦੇ ਜ਼ਖਮੀ ਹੈ ਸਰ?
ਜ਼ਖਮੀ ਫਿਲਹਾਲ ਤੇ ਇੱਕ ਬੰਦਾ ਹੈਗਾ ਜ਼ਖਮੀ ਆ।
ਹਾਂਜੀ।
ਹਾਂਜੀ।
ਕਾਹਤੇ ਆ ਰਹੇ, ਕਾਹਤੇ ਆ ਰਹੇ?
ਇਹ ਆਪਣੀ ਗੱਡੀ ਤੇ ਸੀ ਖਲੋਤੇ।
ਅੱਛਾ ਜੀ।
ਹਾਂਜੀ।
ਅੱਗੇ ਤਫਤੀਸ਼ ਜਾਰੀ ਹੈ?
ਹਾਂਜੀ, ਤਫਤੀਸ਼ ਜਾਰੀ ਹੈ।
ਸਰ, ਕਿੱਥੇ ਕਰਕੇ ਇਨਸੀਡੈਂਟ ਕਿੱਥੇ ਹੋਇਆ ਜੀ ਇਹ?
ਕੋਈ ਅਸਲਾ ਉਸਲਾ ਬਰਾਮਦ ਹੋਇਆ ਕੋਈ?
ਹਾਂਜੀ।
ਕਿ ਇਨਸੀਡੈਂਟ ਕਿੱਥੇ ਹੋਇਆ ਜੀ ਵਾਕਿਆ?
ਨਹੀਂ, ਇਹ ਕਦਗਲ ਦੇ ਲਾਗੇ ਪੰਪ ਹੈਗਾ ਜੀ, ਉਹ ਆਪਣਾ ਸਰਵਿਸ ਸਟੇਸ਼ਨ ਉਹਦੇ ਲਾਗੇ ਜੀ।
ਸਰ, ਕੋਈ ਗੋਲੀ ਚੱਲੀ ਹੈ ਜੀ?
ਗੋਲੀ ਇੰਸੀਡੈਂਟ, ਫਾਇਰਿੰਗ ਇੰਸੀਡੈਂਟ ਹੈ ਕੋਈ, ਠੀਕ ਹੈ ਜੀ।
ਸਰ, ਕਿੰਨੇ ਸਾਰੇ ਪਤਾ ਲੱਗਿਆ ਮਾੜਾ ਮੋਟਾ?
ਨਹੀਂ, ਉਹ ਦੇਖਾਂਗੇ, ਜੋ ਸਟੇਟਮੈਂਟ ਮਿਲੇਗੀ ਉਸ ਤੋਂ ਮੁਤਾਬਿਕ ਦੇਖਦੇ ਹਾਂ ਜੀ।
ਕੋਈ ਸਰ ਗੈਂਗ ਗੈਂਗ ਵਾਰ ਤਾਂ ਨਹੀਂ ਹੈ ਜੀ?
ਨਹੀਂ, ਗੈਂਗ ਵਾਰ ਨਹੀਂ ਹੈ ਜੀ।
ਇਹਨਾਂ ਬੰਦਿਆਂ ਦੇ ਪਿੱਛੇ ਕੋਈ ਪੁਰਾਣੇ ਪਰਚੇ ਵੀ ਹੈਗੇ ਜੀ, ਕੋਈ ਕ੍ਰਿਮੀਨਲ ਬੰਦੇ ਆ?
ਨਹੀਂ, ਉਹ ਵੈਰੀਫਾਈ ਕੀਤਾ ਜਾਏਗਾ ਸਾਰਾ ਕੀ ਹੈ ਜੀ, ਠੀਕ ਹੈ ਜੀ। ਓਕੇ।